ਜੀ ਆਪਣਾ ਨਾਮ ਦੱਸਦੇ ਹੋਏ ਸਰਜਿਤ ਨਾਮ ਦਾ ਪੰਜ ਜੀ ਕਿਹੜਾ ਇਲਾਕਾ ਕਿਹੜਾ ਆਪਣਾ ਉਸਤਾਵਾ ਦਾ ਮਛੀਆਂ ਵਾਲੇ ਗਰੇਡ 4 ਨੰਬਰ ਕੀ ਗੱਲ ਕੀ ਹੋ ਗਈ ਮਾਮਲਾ ਤੇ ਫੇਰ ਨਗਾਏ ਗਏ ਤੇ ਸਟਾ ਲੱਗ ਗਏ ਕਿੰਨੇ ਜੀ ਸੀ 35 ਜੀ 5 35 ਕੀ ਕੀ ਸਭ ਨੂੰ ਸਟਾ ਲੱਗੇ ਆ ਬੇਟੇ ਦੇ ਕੀ ਹਾਲਾਤ ਨੇ ਬੇਟੇ ਦੇ ਮੇਰਾ ਧੜਕ ਹੋ ਗਿਆ ਬੇਟੇ ਦੇ ਕੁੜੀ ਮੇਰੀ ਦੇ 30 ਟੈਂਕੇ ਲੱਗੇ ਆ ਨੌ ਮੇਰੀ ਦੇ 12 ਟੈਂਕੇ ਲੱਗੇ ਆ ਛਾਤੀ ਹੋਰੀ ਚ ਦਰਦ ਹੋ ਗਈ ਹੈ ਸਟਾ ਲੱਗੇ ਆ ਤੇ ਪੋਤਰੀ ਮੇਰੀ ਪਾਗਲ ਹੋ ਗਈ। ਕੀ ਕਹਿਣਾ ਚਾਹੋਗੇ ਜਿਹੜੇ ਹੁਣ ਜੀ ਵੀਡੀਓ ਵੇਖ ਰਹੇ ਸਾਡੇ ਭੈਣ ਭਰਾ ਤੇ ਸਾਨੂੰ ਮਦਦ ਚਾਹੀਦੀ ਸੜਕੋ ਪੈਸਾ ਥੱਲਾ ਕੋਈ ਨਹੀਂ ਹੈ ਜਿੰਨੇ ਆਉਂਦੇ ਉਹੀ ਵਰਤੀ ਜਾਂਦੇ ਗਲੀ ਮੱਲੇ ਵਾਲੇ ਸਾਡੀ ਹੈਲਪ ਕਰਨ ਰਹੇ ਆ। ਜੀ ਤਾਂ ਕਿਦਣ ਗਏ ਸੀ ਕਦੋਂ ਦੀ ਗੱਲ ਆ? ਯਾਰਾ ਤਰੀਕ ਨੂੰ ਗਏ ਸੀ। ਹਾਂਜੀ ਤੇ 12 ਨੂੰ ਤਾਦੂ ਸੱਟਾ ਲੱਗ ਗਿਆ। ਇਹ ਡੈਥ ਕਿਸੀ ਹੋਈ ਸੀ? ਡਰਾਈਵਰ ਦੀ। ਠੀਕ ਧੰਨ ਠੀਕ। ਮੈਂ ਸ਼ੋਭਨਾਮ ਦੱਸਦੇ ਹੋਏ ਨਾ ਅੱਜ ਦੀ ਦੁੱਖਦਾਈ ਘਟਨਾ ਆਈ ਹੈ ਇਸ ਬਾਰੇ ਮੜਾ ਸਾਰਾ ਬਿਆਨ ਕਰਦੇ ਹਾਂ। ਮੇਰਾ ਨਾਮ ਨਿਰਮਲ ਸਿੰਘ ਜੀ ਤੇ ਆਪਣਾ ਡਰੈਸ ਹੈਗਾ ਵਾ ਬਜਲੀ ਘਰ ਮੁਸਤਫਾ ਬਟਾਲਾ ਰੋੜ ਅੰਮ੍ਰਿਤਸਰ ਗਲੀ 4 ਨੰਬਰ ਬੱਛੀਆਂ ਵਾਲੀ ਤੇ ਇਹ ਜਿਹੜਾ ਦਰਦਨਾਕ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਤੇ ਵੇਖੋ ਇਹਨਾਂ ਦੇ ਕਿੰਨੇ ਜੀ ਜਿਹੜੇ ਨੇ ਸਾਦੇ ਵਿਚਾਰੇ ਫੱਟਰ ਪਏ ਨੇ ਤੁਸੀਂ ਆਪ ਅੱਖੀਂ ਦੇਖ ਆਏ ਜੇ ਕਿੰਨਾ ਮਾਰਾ ਹਾਲ ਇਹਨਾਂ ਦਾ ਤੇ ਦਾਨੀ ਵੀਰਾਂ ਨੂੰ ਉਹ ਤੁਹਾਡੀ ਸੰਸਾ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜੀ ਤੁਸੀਂ ਆਪ ਚੱਲ ਕੇ ਚੈਨਲ ਵਾਲੇ ਆਏ ਜੇ ਤੇ ਚਲੋ ਭਲਾ ਕਰਨ ਦੇ ਜੀ ਤੇ ਤੁਹਾਡੇ ਲੋਵੇਂ ਬਹੁਤ-ਬਹੁਤ ਮਪੀਜਰੀ ਹੈਗੀ ਆ ਬੜੀ ਵਧੀਆ ਤੁਹਾਡਾ ਉਪਰ ਆਲਾ ਹੈ ਮਾਮਲਾ ਕੀ ਆਖਰ ਗੱਲ ਕੀ ਹੋਈ ਸੀ ਗੱਲ ਕੁਛ ਨਹੀਂ ਬਸ ਮੱਥਾ ਟੇਕਣ ਗਏ ਨੇ ਬਾਕੀ ਰੱਬ ਦਾ ਭਾਣਾ ਕਿੰਨੇ ਜੀ ਸੀ ਤੇ ਕਿੱਥੇ ਗਏ ਇਹ ਘਟੋ ਘਾਟ ਇਹਨਾਂ ਦੇ ਜਦੋਂ ਹੁਣ ਆ ਕੇ ਇਹ ਸੋਹੜਿਆਂ ਤੋਂ ਇਹਨਾਂ ਦੇ ਤੇ ਆਪ ਇਹ ਸਾਰੇ ਸਹਾਂ 35 ਜਣੇ ਸੀ ਜਿਨ੍ਹਾਂ ਦੇ ਵਿੱਚ ਸਟਰ ਲੱਗੀਆਂ ਬਾਕੀ ਦੇ ਵਿਚਾਰੇ ਉੱਥੇ ਪੈਂਦੇ ਆ ਕੀ ਇੰਗਲਿਸ਼ ਕੀ ਹੈ ਦੱਸ ਦਿੰਦਾ ਕੀ ਕੀ ਕਿੰਨੇ ਕ ਫਟੜ ਤਾਂ ਕੀ ਕੀ ਹੋਇਆ ਬਸ 35 ਜਣੇ ਆ ਤੇ ਇੱਕ ਬੇਟੀ ਆ ਦੱਸ ਦੇ ਆ ਪਈ ਉਹ ਆਪਣਾ ਨਰਸਦਾ ਕੋਰਸ ਕਰਦੀ ਜਿਹੜੀਆਂ ਲੱਤਾਂ ਵੱਡੀਆਂ ਗਈਆਂ ਦੋਨੋਂ ਹੀ ਦਿਮਾਗੀ ਸੰਤੁਲਨ ਦਾ ਹਾਂ ਉਹ ਪੁੱਤਰੀ ਇਹਨਾਂ ਦੀ ਜਿਹੜੀ ਤੀ ਹੁਣ ਹੋ ਗਿਆ ਜੀ ਪੁੱਤਰੀ ਉਹਨਾਂ ਦੇ ਦਿਮਾਗੀ ਸੰਤੁਲਨ ਦਾ ਖਰਾਬ ਹੋ ਗਿਆ ਉਹ ਹੁਣ ਉਹ ਆਪਣੇ ਮਾਮੇ ਨੂੰ ਲੱਭਦੀ ਫਿਰਦੀ ਮੇਰੇ ਮਾਮੇ ਉਹ ਹਾਰ ਕੇ ਉਹਨਾਂ ਨੂੰ ਉੱਥੇ ਖੜਿਆ ਪੀਤਾ ਕੇ ਇੱਕ ਵਾਰੀ ਨਾ ਮਦਦ ਦੀ ਬੁਹਾਰ ਜੜੀ ਲਾ ਦਿੱਤੀ ਜਾਏ ਵੇਖੋ ਮਦਦ ਮਦਦ ਹੋਈ ਆ ਵੀ ਚਲੋ ਜਿੰਨੇ ਵੀ ਆਪਣੇ ਪੰਜਾਬੀ ਵੀਰ ਨੇ ਤੇ ਕਿਸੇ ਵੀ ਤਰ੍ਹਾਂ ਦੀ ਸੌਦੇ ਵੱਲੋਂ ਜਾ ਉੱਥੇ ਬਿਜਲੀ ਨਹੀਂ ਹੈਗੀ ਬਿਜਲੀ ਚੱਲਣ ਦੀ ਹੈ ਇਨਵਰਟਰ ਵੱਲੋਂ ਤੇ ਪੈਸੇ ਵੱਲੋਂ ਵੱਧ ਤੋਂ ਵੱਧ ਜਰੀਆ ਮਦਦ ਕੀਤੀ ਚਲੋ ਠੀਕ ਹੈ ਜੀ ਹਾਂਜੀ ਹਾਂਜੀ ਪੜੀ ਆਪਣਾ ਸ਼ੋਭਾ ਨਾਮ ਦੱਸਦੇ ਜਿਹੜੀ ਅੱਜ ਦੁਖਦਾਈ ਘਟਨਾ ਹੋਈ ਹੈ ਇਸ ਬਾਰੇ ਦੱਸੋ ਮੇਰਾ ਨਾਮ ਹਰਦੇਵ ਸਿੰਘ ਹੈ ਜੀ ਮੈਂ ਬਿਜਲੀ ਘਰ ਮੁਸਾਬਾ ਬਟਾਲਾ ਰੋਡ ਗਲੀ ਬੱਚਿਆਂ ਵਾਲੀ ਦਾ ਰਹਿਣ ਵਾਲਾ ਹਾਂ ਜੀ ਇਹ ਜੋ ਦੁਖਦਾਈ ਘਟਨਾ ਹੋਈ ਹੈ ਜੀ ਇਹ ਬਿਲਕੁਲ ਸਾਡੇ ਗਵਾਂਢ ਨੇ ਜੀ ਤੇ ਘਟਨਾ ਬਹੁਤ ਜਿਆਦਾ ਦਰਦਨਾਕ ਹੈ ਜੀ ਮੱਥਾ ਟੇਕਣ ਗਏ ਪੂਰਾ ਪਰਿਵਾਰ 30 ਤੋਂ 35 ਮੈਂਬਰ ਸੀਗੇ ਜੀ ਜਿਨ੍ਹਾਂ ਦੇ ਰਸਤੇ ਵਾਪਸੀ ਆਉਂਦਿਆਂ ਗੱਡੀ ਜਿਹੜੀ ਉਹ ਪਲਟ ਗਈ ਤੇ ਸਾਰੇ ਮੈਂਬਰ ਜਿਹੜੇ ਉਹ ਖੜ੍ਹ ਦੇ ਵਿੱਚ ਡਿਗੇ ਬਹੁਤ ਜ਼ਿਆਦਾ ਕ੍ਰਿਟੀਕਲ ਸੱਟਾਂ ਲੱਗੀਆਂ ਨੇ ਬੜੇ ਬਹੁਤ ਜ਼ਿਆਦਾ ਇੰਜਰੀ ਹੋਈਆਂ ਨੇ ਇੱਕ ਬੇਟਾ ਉਹਨਾਂ ਦਾ ਜਿਹੜੇ ਰੀਡ ਦੀ ਡਿ ਟੁੱਟ ਗਈ ਹੈ ਜੀ ਇੱਕ 10 ਸਾਲ ਦੀ ਬੇਟੀ ਸੀਗੀ ਉਹਨਾਂ ਦੀ ਜਿਹੜਾ ਦਿਮਾਗ ਦੇ ਵਿੱਚ ਸੱਟ ਲੱਗਣ ਕਰਕੇ ਦਿਮਾਗੇ ਸੋਣ ਸੋਣ ਦੇ ਉਹਨਾਂ ਦਾ ਖਰਾਬ ਹੋਇਆ ਬਾਕੀ ਜਿਹੜੇ ਉਹਨਾਂ ਸੋਹਰਾ ਪਰਿਵਾਰ ਜੀ ਉਹਨਾਂ ਵਿੱਚ ਉਹਦੇ ਬਹੁਤ ਜ਼ਿਆਦਾ ਸੱਟਾਂ ਜੀ ਕਿਸੇ ਦੇ ਹাড় ਦੇ ਉੱਤੇ ਬਹੁਤ ਜ਼ਿਆਦਾ ਸੱਟ ਲੱਗੀ ਆ ਇੱਕ ਲੜਕੀ ਵਿਚਾਰੀ ਮੈਡੀਕਲ ਕਰ ਰਹੀ ਸੀਗੀ ਉਹਦੀਆਂ ਦੋਨੋਂ ਲੱਟਾਂ ਕੱਟੀਆਂ ਗਈਆਂ ਕਿਸੇ ਦੀ ਲੱਟ ਟੁੱਟ ਗਈ ਕਿਸੇ ਦੀ ਬਾਹ ਬਹੁਤ ਜ਼ਿਆਦਾ ਇੰਜਰੀ ਹੋ ਜਾਣੀ ਪਰਿਵਾਰ ਦੇ ਹਾਲਾਤ ਵੀ ਦੱਸੋ ਪਰਿਵਾਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਪਰਿਵਾਰ ਕੋਲ ਬਿਲਕੁਲ ਕੋਈ ਇਲਾਜ ਵਾਸਤੇ ਪੈਸੇ ਨਹੀਂ ਹੈਗੇ ਜੀ ਬੱਚੇ ਦੇ ਜਿਹੜੇ ਲੱਕ 'ਚ ਵੀ ਸੱਟ ਲੱਗੀ ਹੈ ਉਹ ਵੀ ਬੈੱਡ 'ਤੇ ਸਾਰੇ ਮੈਂਬਰ ਘਰ ਬੈੱਡ 'ਤੇ ਪਏ ਆ ਜੀ ਬਿਨਾਂ ਪੈਸਿਆਂ ਤੋਂ ਕਿਉਂਕਿ ਪੈਸੇ ਤੋਂ ਬਿਨਾ ਲਾਜ ਕਰਾਉਣਾ ਬੜਾ ਮੁਸ਼ਕਲ ਹੈ ਜੀ ਐਡਰੈਸ ਤੇ ਦਾਨੀ ਸੱਜਣਾਂ ਨੂੰ ਬੇਨਤੀ ਤੇ ਇੱਕ ਅਕਾਊਂਟ ਨੰਬਰ ਤੇ ਜਾਂ ਮੋਬਾਈਲ ਨੰਬਰ ਤੇ ਜੀ ਤੇ ਉਹ ਪਰਿਵਾਰ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ ਜੀ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਵੀ ਜਿੰਨੇ ਵੀ ਕੋਈ ਮਦਦ ਕਰ ਸਕਦਾ ਹੋਵੇ ਉਹਨਾਂ ਦੀ ਮਦਦ ਕਰਿਓ ਜੀ ਉਹਨਾਂ ਦਾ ਐਡਰੈਸ ਹੈ ਜੀ ਬਿਜਲੀ ਘਰ ਮੁਸਾਫਾ ਬਾਗ ਬਟਾਲਾ ਰੋਡ ਗਲੀ ਵਛਿਆਂ ਵਾਲੀ ਤੇ ਉਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ 96 46 36 0071 ਇਹ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਤੁਸੀਂ ਸਿੱਧਾ ਤੁਸੀਂ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਜੀ ਜੀ ਆਗੇ ਉਹਨਾਂ ਦੇ ਪਰਿਵਾਰ ਦੇ ਹਾਲਾਤ ਦੇਖੋ ਤੇ ਉਹਨਾਂ ਦੀ ਜਿੰਨੀ ਵੀ ਵੱਤ ਵਾਦ ਮਤ ਹੋ ਸਕਦੀ ਹੋਵੇ ਉਹਨਾਂ ਦੀ ਮਦਦ ਕੀਤੀ ਜਾਵੇ ਜੀ ਧੰਨਵਾਦ ਜੀ